ਨੀ ਮੈਂ ਨੱਚਦੀ ਨਾ ਨੱਚਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟਦੀ ਆ ਵੇਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟਦੀ ਆ ਵੇਹੜਾ ਕੁੜੀਓ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ।
ਬੀਤੇ ਲੰਬੇ ਸਮੇਂ ਤੋਂ ਸਿੱਖਿਆ ਦੇ ਖੇਤਰ 'ਚ ਅਹਿਮ ਯੋਗਦਾਨ ਪਾ ਰਹੇ ਬਾਬਾ ਗੁਰਦਿੱਤਾ ਪਬਲਿਕ ਸਕੂਲ ਡੂਮੇਵਾਲ ਵਿਖੇ ਸਕੂਲ ਦੇ ਡਾਇਰੈਕਟਰ ਰਜਿੰਦਰ ਕਿਸਾਨਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੰਜਾਬੀ ਸੱਭਿਆਚਾਰ ਤੇ ਸਾਉਣ ਮਹੀਨੇ ਦੀ ਤਰਜਮਾਨੀ ਕਰਦਾ ਪੁਰਾਤਨ ਤੀਆਂ ਦਾ ਤਿਉਹਾਰ ਬੜੇ ਹੀ ਉਤਸ਼ਾਹ ਤੇ ਵਿਰਾਸਤੀ ਢੰਗ ਨਾਲ ਮਨਾਇਆ ਗਿਆ। ਇਸ ਮੌਕੇ ਪ੍ਰਸਿੱਧ ਸਮਾਜ ਸੇਵੀ ਡਾਕਟਰ ਅਨੁਪਮ ਢੰਡ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਪਹੁੰਚੇ, ਜਿਨ੍ਹਾਂ ਦਾ ਸਮੁੱਚੇ ਸਟਾਫ ਵੱਲੋਂ ਗੁਲਦਸਤਾ ਭੇਟ ਕਰਕੇ ਤੇ ਬੱਚਿਆਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਇਸ ਮੌਕੇ ਸ਼ੁਰੂ ਹੋਏ ਸੱਭਿਆਚਾਰਕ ਪ੍ਰੋਗਰਾਮ ਦੌਰਾਨ ਸਕੂਲ ਦੇ ਵਿਹੜੇ ਜਿੱਥੇ ਵੱਖ-ਵੱਖ ਬੱਚਿਆਂ ਵੱਲੋਂ ਵੱਖ-ਵੱਖ ਪ੍ਰਕਾਰ ਦੇ ਗੀਤ, ਕੋਰੀਓਗ੍ਰਾਫੀਆਂ ਪੇਸ਼ ਕੀਤੀਆਂ ਗਈਆਂ, ਉੱਥੇ ਹੀ ਪੁਰਾਤਨ ਬੋਲੀਆਂ ਰਾਹੀਂ ਪਾਏ ਗਏ ਗਿੱਧੇ ਨੇ ਪ੍ਰੋਗਰਾਮ ਨੂੰ ਨਿਵੇਕਲਾ ਰੰਗ ਪ੍ਰਦਾਨ ਕੀਤਾ। ਇਸ ਦੌਰਾਨ ਸਕੂਲ ਦੀਆਂ ਵਿਦਿਆਰਥਣਾਂ ਵੱਲੋਂ ਪੁਰਾਤਨ ਗੀਤ ਮੇਰਾ ਵੀਰ ਸੰਧਾਰਾ ਲਿਆਇਆ ਲੰਮਾ ਚੀਰ ਕੇ ਪੈਂਡੇ ਆਇਆ ਗੀਤ ਤੇ ਪੇਸ਼ ਕੀਤੀ ਕੋਰੀਓਗ੍ਰਾਫੀ ਨੇ ਉਸ ਪੁਰਾਤਨ ਵਿਰਸੇ ਦੀ ਯਾਦ ਤਾਜ਼ਾ ਕਰਵਾ ਦਿੱਤੀ, ਜਦੋਂ ਪੁਰਾਣੇ ਸਮੇਂ 'ਚ ਸਾਉਣ ਦੇ ਮਹੀਨੇ 'ਚ ਭਰਾ ਆਪਣੀ ਭੈਣ ਨੂੰ ਪੈਦਲ ਸੰਧਾਰਾ ਲੈ ਕੇ ਉਸਦੇ ਸਹੁਰੇ ਘਰ ਦੇਣ ਲਈ ਜਾਂਦਾ ਸੀ, ਜਿਸ ਨੂੰ ਵੱਖ-ਵੱਖ ਤਰ੍ਹਾਂ ਦੇ ਘਰ 'ਚ ਬਣਾਏ ਗਏ ਪਕਵਾਨ ਦੇ ਨਾਲ-ਨਾਲ ਸ਼ਿੰਗਾਰ ਦਾ ਸਮਾਨ ਵੀ ਭੇਟ ਕੀਤਾ ਜਾਂਦਾ ਸੀ। ਇਸ ਮੌਕੇ ਸਕੂਲ ਦੀਆਂ ਵਿਦਿਆਰਥੀਆਂ ਤੇ ਮੁੱਖ ਮਹਿਮਾਨਾਂ ਨੇ ਇਕੱਠੇ ਹੋ ਕੇ ਪੀਂਘਾਂ ਝੂਟ ਕੇ ਤੀਆਂ ਦਾ ਤਿਉਹਾਰ ਦੀ ਖੁਸ਼ੀ ਮਨਾਈ। ਇਸ ਦੌਰਾਨ ਚੱਲਦੇ ਪ੍ਰੋਗਰਾਮ ਦੌਰਾਨ ਸੰਬੋਧਨ ਕਰਦਿਆਂ ਮੁੱਖ ਮਹਿਮਾਨ ਡਾਕਟਰ ਅਨੁਪਮ ਢੰਡ ਨੇ ਕਿਹਾ ਕਿ ਭਾਵੇਂ ਕਿ ਆਧੁਨਿਕਤਾ ਦੇ ਦੌਰ 'ਚ ਸਾਡੇ ਪੁਰਾਤਨ ਵਿਰਾਸਤੀ ਤਿਉਹਾਰ, ਪਹਿਰਾਵਾ ਤੇ ਵਿਰਸਾ ਅਲੋਪ ਹੁੰਦਾ ਜਾ ਰਿਹਾ ਹੈ, ਪਰੰਤੂ ਉੱਥੇ ਹੀ ਇਹਨਾਂ ਸਕੂਲਾਂ ਵੱਲੋਂ ਇਹਨਾਂ ਤਿਉਹਾਰਾਂ ਨੂੰ ਮਨਾ ਕੇ ਬੱਚਿਆਂ ਨੂੰ ਆਪਣੇ ਪੁਰਾਤਨ ਵਿਰਸੇ ਨਾਲ ਜੋੜਨ ਦਾ ਜੋ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਸ ਮੌਕੇ ਡਾਇਰੈਕਟਰ ਰਜਿੰਦਰ ਕਿਸਾਨਾ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਦੇ ਹੋਏ ਸਮੁੱਚੇ ਸਟਾਫ ਤੇ ਬੱਚਿਆਂ ਨੂੰ ਇਸ ਤਿਉਹਾਰ ਦੀ ਵਧਾਈ ਵੀ ਦਿੱਤੀ। ਬਿਊਰੋ ਰਿਪੋਰਟ, Mera Punjab News.
ਸੀ ਮੈਂ ਨੀ ਤੇਰੇ ਜੋਗਾ ਰੱਬ ਨੇ ਤਾਂ ਛੱਡਿਆ ਸੀ ਮੈਂ। ਸਾਰੀ ਦੁਨੀਆ ਨੇ ਦਿਲੋਂ ਕੱਢਿਆ ਸੀ ਮੈਂ, ਨੀ ਤੇਰੇ ਜੋਗਾ ਰੱਬ ਨੇ ਤਾਂ ਛੱਡਿਆ ਸੀ ਮੈਂ। ਸਿੰਗਲ ਸੀ ਮੈਂ, ਤੂੰ ਵੀ ਕੱਲੀ ਮਿਲ ਗਈ। ਸਿੰਗਲ ਸੀ ਮੈਂ, ਤੂੰ ਵੀ ਕੱਲੀ ਮਿਲ ਗਈ। ਝੱਲਾ ਜਿਹਾ ਮੈਂ, ਤੂੰ ਵੀ ਝੱਲੀ ਮਿਲ ਗਈ। ਝੱਲਾ ਜਿਹਾ ਮੈਂ, ਤੂੰ ਵੀ ਝੱਲੀ ਮਿਲ ਗਈ।
ਝੱਲਾ ਜਿਹਾ ਮੈਂ, ਤੂੰ ਵੀ ਝੱਲੀ ਮਿਲ ਗਈ। ਝੱਲਾ ਜਿਹਾ ਮੈਂ, ਤੂੰ ਵੀ ਝੱਲੀ ਮਿਲ ਗਈ।
ਵੱਡੀ ਧਰਤੀ ਤੇ ਵੱਜੂ, ਹਾਏ ਤਾਰੇ ਟੁੱਟ ਪੈਣੇ ਅਸਮਾਨ ਤੋਂ, ਤਾਰੇ ਟੁੱਟ ਪੈਣੇ ਅਸਮਾਨ ਤੋਂ। ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ। ਮੇਲਾ ਹੋ ਗਿਆ ਏ ਅੱਜ ਤਾਂ ਰੂਹਾਂ ਦਾ, ਖਿੜ ਗਿਆ ਏ ਸੋਹਣੀ ਸੁੰਨੀਆਂ ਥਾਵਾਂ ਤੇ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ, ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਦਾ ਜਾਇਆ ਵੇ, ਗੱਲ ਲੱਗ ਮਿਲੀ ਏ। ਅਮੜੀ ਦਾ ਜਾਇਆ ਵੇ, ਗੱਲ ਲੱਗ ਮਿਲੀ ਏ। ਆ ਦੋਵੇਂ ਭੈਣ ਭਰਾ ਵਸਦਾ ਰਹੇ।
ਉੱਤੇ ਵੇਲ ਬੂਟੀਆਂ ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ, ਭਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ।
ਕਣਵੇ ਦਾ ਭਾਰ ਤੇ
ਵਾਂਗੂ ਨਖਰੇ ਕਰਨੇ ਦੱਸ ਦੇ ਕਿੱਥੋਂ ਸਿੱਖਾਂ ਵੇ। ਗੋਰਾ ਜਿਹਾ ਰੰਗ ਮੇਰਾ ਪੈ ਗਿਆ ਏ ਫਿੱਕਾ ਵੇ, ਤੇਰੇ ਵਾਂਗੂ ਨਖਰੇ ਮੈਂ ਦੱਸ ਕਿੱਥੋਂ ਸਿੱਖਾਂ ਵੇ। ਵੇ ਹਰ ਵੇਲੇ ਸੋਚਦੀ ਰਹਿੰਦੀ, ਸੋਚਦੀ ਰਹਿੰਦੀ, ਤੇਰੀ ਆਕੜ ਦੀ ਜਾ ਕੇ ਕਿਵੇਂ ਭੰਨਾਂ ਵੇ। ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ ਵੇ।
ਚੰਨ ਜਿਹੇ ਮੁਖੜੇ ਤੇ ਮੈਨੂੰ ਕਾਲੀ ਵੇ, ਅੱਗੇ ਪਿੱਛੇ ਅੱਗੇ ਪਿੱਛੇ ਵੇ, ਕੰਨ ਮੈਨੂੰ ਚਾਲੀ ਵੇ। ਤੇਰੀ ਕਰਦੀ ਪਾਰਲੀਮੈਂਟ ਵਿੱਚ ਅੱਜ ਜੱਟੀ ਸਪੀਕਰ ਬੋਲੇ। ਤੇਰੀ ਕਰਦੀ ਪਾਰਲੀਮੈਂਟ ਵਿੱਚ ਅੱਜ ਜੱਟੀ ਸਪੀਕਰ ਬੋਲੇ। ਤੇਰੀ ਕਰਦੀ ਪਾਰਲੀਮੈਂਟ ਵਿੱਚ ਅੱਜ ਜੱਟੀ ਸਪੀਕਰ ਬੋਲੇ। ਤੇਰੀ ਕਰਦੀ ਪਾਰਲੀਮੈਂਟ ਵਿੱਚ ਅੱਜ ਜੱਟੀ
ਇਹ ਆਪਣੀ ਸਾਈਡ ਤੇ ਲੈ ਕੇ ਜਾ ਅੰਕਲ ਐ ਸਵਾਰ ਕੇ ਕਿੰਨੇ ਵਰਨਾ
ਨੀ ਮੈਂ ਨੱਚਦੀ ਨਾ ਥੱਕਾਂ ਨੀ, ਮੈਂ ਨੱਚਾਂ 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 ਨੀ, ਮੈਂ ਅੱਗ ਵਾਂਗੂ ਮਚਾ ਦੇਵਾਂ ਕਿਹੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆ ਮੇਰਾ ਕੁੜੀਓ, ਨੀ ਮੈਂ ਨੱਚ ਨੱਚ ਪੱਟਦੀ ਆ ਮੇਰਾ ਕੁੜੀਓ। ਨੱਚ ਗਈ, ਨੱਚ ਗਈ, ਨੱਚ ਗਈ ਨੀ, ਲੱਕ ਮਾਰ ਮੱਝਾਂ ਚੜ ਨੱਚ ਗਈ ਨੀ, ਲੱਕ ਮਾਰ ਮੱਝਾਂ ਚੜ ਨੱਚ ਗਈ ਨੀ, ਲੱਕ ਮਾਰ ਮੱਝਾਂ ਚੜ ਨੱਚ ਗਈ। ਬੱਲੇ ਬੱਲੇ ਵੇ ਲੋਕਾਂ ਪਾਣੇ ਮੋਰ ਬੋਲਦੇ, ਬੱਲੇ ਬੱਲੇ ਵੇ ਲੋਕਾਂ ਪਾਣੇ ਮੋਰ ਬੋਲਦੇ। ਫਿੱਕੇ ਚਰਖਾ ਸੋਹਣੀਏ ਤੇਰਾ, ਲੋਕਾਂ ਪਾਣੇ ਮੋਰ ਬੋਲਦੇ। ਫਿੱਕੇ ਚਰਖਾ ਸੋਹਣੀਏ ਤੇਰਾ, ਲੋਕਾਂ ਪਾਣੇ ਮੋਰ ਬੋਲਦੇ। ਫਿੱਕੇ ਚਰਖਾ ਸੋਹਣੀਏ ਤੇਰਾ, ਲੋਕਾਂ ਪਾਣੇ ਮੋਰ ਬੋਲਦੇ। ਚਰਖਾ ਮੇਰਾ ਰੰਗ ਰੰਗੀਲਾ ਵੇ ਸੋਨੇ ਦੀਆਂ ਮੇਖਾਂ, ਚਰਖਾ ਮੇਰਾ ਰੰਗ ਰੰਗੀਲਾ ਵੇ ਸੋਨੇ ਦੀਆਂ ਮੇਖਾਂ। ਮਾਂ ਮੇਰੀ ਦੀਆਂ ਯਾਦਾਂ ਆਉਣ, ਚਰਖੇ ਵੱਲ ਵੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ ਕੀੜਿਆਂ ਦੀ ਤੂੰ ਸਾਰੀ ਰਾਤ, ਤੂੰ ਸਾਰੀ ਰਾਤ ਕੱਤਿਆ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਮੂੰਹ, ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਮੂੰਹ, ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਮੂੰਹ।
Machine Massagement.
ਉਹੀ ਲਾ ਦੋ, ਨਹੀਂ ਰਿਪੀਟ ਕਰ ਦੋ।
ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੇ, ਅੱਜ ਦਿਨ।
ਖੁਸ਼ੀਆਂ ਦਾ ਸੱਜਣਾ। ਅੱਜ ਦਿਨ ਖੁਸ਼ੀਆਂ ਦਾ ਸੱਜਣਾ, ਅੱਜ ਦਿਨ ਖੁਸ਼ੀਆਂ ਦਾ ਸੱਜਣਾ।
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ। ਨੀ ਮੈਂ ਨੱਚ ਨੱਚ ਵੱਟ ਦਿਆਂ ਵੇੜਾ ਕੁੜੀਓ। ਨੀ ਮੈਂ ਨੱਚ ਨੱਚ ਵੱਟ ਦਿਆਂ ਵੇੜਾ ਕੁੜੀਓ। ਨੀ ਮੈਂ ਨੱਚ ਨੱਚ ਵੱਟ।
ਧੰਨ ਜੀ ਸਾਡੇ ਛੋਟੇ ਜਿਹੇ ਸੱਦੇ ਨੂੰ ਕਬੂਲ ਕਰਕੇ ਸਾਡੇ ਪ੍ਰੋਗਰਾਮ ਨੂੰ ਚਾਰ ਚੰਦ ਲਾਉਣ ਲਈ ਪਹੁੰਚੇ। ਮੈਂ ਇਹਨਾਂ ਦਾ ਆਪਣੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਕਿਉਂਕਿ ਇੱਦਾਂ ਦੇ ਸੱਭਿਆਚਾਰ ਪ੍ਰੋਗਰਾਮਾਂ ਵਿੱਚ ਸਾਨੂੰ ਇੱਦਾਂ ਦੇ ਆਈਕੋਨਾਂ ਦੀ ਜ਼ਰੂਰਤ ਹੁੰਦੀ ਹੈ। ਸੋ ਮੈਂ ਉਹਦੇ ਨਾਲ ਹੀ ਆਪਣੇ ਮੀਡੀਆ ਤੋਂ ਡਾਕਟਰ ਹਲਨ ਜੀ, ਜੋ ਸਾਨੂੰ ਕਵਰ ਕਰ ਰਹੇ ਨੇ, ਤੇ ਆਪਣੇ ਭੀਮ ਜੀ ਕੋਚ ਤੇ ਅਰਵੇ ਸਟਾਫ ਦਾ ਔਰ ਬੱਚਿਆਂ ਨੂੰ ਇਸ ਤੀਜ ਦੀ ਤਿਉਹਾਰ ਤਿਉਹਾਰ ਦੀ ਵਧਾਈ ਦਿੰਦਾ ਹਾਂ। ਧੰਨਵਾਦ।
ਹੋਇਆ ਇਸ ਸਕੂਲ ਵਿੱਚ ਆ ਕੇ ਬੱਚਿਆਂ ਨੂੰ?
ਹਾਂ, ਅੱਜ ਭਾਈ ਗੁਰਦਿੱਤਾ ਅ, ਸਕੂਲ ਦੇ ਵਿੱਚ ਆਏ ਔਰ ਬਹੁਤ ਹੀ ਬਹੁਤ ਹੀ ਪਿਆਰਾ ਪਰਫਾਰਮੈਂਸ ਤੀਆਂ ਦੀ। ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ, ਸਰ ਨੂੰ, ਟੀਚਰ ਸਾਹਿਬਾਨ ਔਰ ਇਹਨਾਂ ਦੇ ਕੋਚ ਸਾਹਿਬਾਨ ਦਾ ਬਹੁਤ ਬੜਾ ਯੋਗਦਾਨ ਲੱਗਿਆ ਮੈਨੂੰ। ਪਰ ਜੋ ਬੱਚਿਆਂ ਦੀ ਪਰਫਾਰਮੈਂਸਿਸ ਹੈ ਔਰ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦਾ ਵੀ ਆਈ ਕੰਟੈਕਟ ਹੈ, ਉਹਨਾਂ ਦੇ ਸਟੈਪਸ ਹੈ ਔਰ ਉਹਨਾਂ ਦਾ ਗਾਣੇ ਦੇ ਨਾਲ ਉਹਨਾਂ ਦੇ ਐਕਸ਼ਨਸ ਜਿਹੜੇ ਹੈ ਬਿਲਕੁਲ ਮਿਲਦੇ ਹਨ ਗੀਤ ਦੇ ਨਾਲ। ਇਹ ਬਹੁਤ ਹੀ ਬਹੁਤ ਅਨੂਠਾ ਪ੍ਰਯਾਸ ਹੈ ਔਰ ਬਹੁਤ ਘੱਟ ਮਿਲਦਾ ਇਸ ਤਰ੍ਹਾਂ, ਕਿਉਂਕਿ ਬੱਚੇ ਨੱਚ ਵੀ ਲੈਂਦੇ ਆ, ਗਾ ਵੀ ਲੈਂਦੇ ਆ ਤੇ ਭੰਗੜਾ ਵੀ ਪਾ ਲੈਂਦੇ ਆ, ਪਰ ਹਰ ਐਕਸ਼ਨ ਦੇ ਉੱਤੇ ਐਕਸ਼ਨ ਕਰਨਾ, ਹਰ ਸਟੈਪ ਦੇ ਉੱਤੇ ਸਟੈਪ ਚੇਂਜ ਕਰਨਾ, ਉਹ ਬਹੁਤ ਹੀ ਵਧੀਆ। ਔਰ ਇੱਕ ਬੱਚੀ ਨੇ ਆਪਣਾ ਲੈਕਚਰ ਵੀ ਦਿੱਤਾ ਸੀ ਤੀਆਂ ਦੇ ਉੱਤੇ, ਉਹ ਤਾਂ ਅਨੂਠਾ ਪ੍ਰਯਾਸ ਸੀ। ਤੇ ਇੱਕ ਜਿਹੜਾ ਇਹਨਾਂ ਨੇ ਗਾਇਆ ਬੱਚੇ ਨੇ, ਭੈਣ ਭਰਾ ਕੋਲ ਭੈਣ ਜਾ ਰਿਹਾ, ਅਮ, ਭੈਣ ਕੋਲ ਭਰਾ ਜਾ ਰਿਹਾ ਹੈ, ਉਹ ਬੜਾ ਹੀ ਇਮੋਸ਼ਨਲ ਸੀਗਾ ਔਰ ਮੈਂ ਸੱਚਮੁੱਚ ਇਮੋਸ਼ਨਲ ਹੋ ਗਈ ਔਰ ਮੈਨੂੰ ਆਪਣਾ ਸਮਾਂ, ਆਪਣੇ ਭੈਣ ਭਰਾ, ਆਪਣਾ ਪੇਕਾ ਪਰਿਵਾਰ ਸਾਰਾ ਹੀ ਯਾਦ ਆਇਆ ਔਰ ਬਹੁਤ ਹੋਈ ਬਹੁਤ ਵਧਾਈ ਦਿੰਦੀ ਹਾਂ ਮੈਂ। ਮੈਂ ਤਾਂ ਸਕੂਲ 'ਚ ਵੈਸੇ ਫਸਟ ਟਾਈਮ ਆਈ ਹਾਂ, ਪਰ ਇੱਥੇ ਦਾ ਮਾਹੌਲ ਵੀ ਬਹੁਤ ਅੱਛਾ ਹੈ ਔਰ ਹਰ ਪਾਸੇ ਗ੍ਰੀਨਰੀ ਹੀ ਗ੍ਰੀਨਰੀ ਹੈ ਔਰ ਮੈਂ ਇਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ।